ਹਾਂਜੀ ਦੋਸਤੋ, ਇਸ ਵੀਡੀਓ ਨੂੰ ਨਾ ਪੂਰਾ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਕਿੰਨੇ ਪਾਪੀ ਲੋਕ ਨੇ ਇਸ ਦੁਨੀਆ ਦੇ ਉੱਤੇ। ਪਹਿਲਾਂ ਤੁਸੀਂ ਆਹ ਵੀਡੀਓ ਨੂੰ ਦੇਖੋ, ਫਿਰ ਆਪਾਂ ਕਰਦੇ ਹਾਂ ਗੱਲ।
ਆਪਾਂ ਇਸ ਟਾਈਮ ਬਾਈ ਬਠਿੰਡੇ ਦੇ ਨਾ ਮਾਲ ਰੋਡ ਤੇ ਖੜੇ ਆ। ਬਾਈ ਬਣ ਕੇ ਵੀਡੀਓ ਇੱਕ ਵਾਰੀ ਜ਼ਰੂਰ ਦੇਖਿਓ ਸਾਰੇ ਜਾਣੇ। ਬਾਈ ਬਣ ਕੇ ਬਾਅਦ ਚ ਪਤਾ ਨਹੀਂ ਕਮੈਂਟਾਂ 'ਚ ਗਾਲਾਂ ਕੱਢ ਦਿਓ ਅੱਜ। ਆਹ ਮੁੰਡਾ ਬੈਠਾ ਆਟੋ ਚਲਾਉਂਦਾ ਵਿਚਾਰਾ, ਇਹਦੀ ਇੱਕ ਤਾਂ ਬਾਂਹ ਹੈ ਨਹੀਂ, ਬੇਸ਼ੱਕ ਇੱਧਰ ਦੀ ਦੇਖ ਲਓ, ਦਿਖਾਈ ਵੀਰੇ, ਦਿਖਾ ਦੇ, ਆਹ ਬਾਂਹ ਹੈ ਨਹੀਂ ਵਿਚਾਰੇ ਦੀ, ਠੀਕ ਆ। ਦੂਜੀ ਗੱਲ, ਆਹ ਵਿਚਾਰੇ ਦੀ ਲੱਤ ਵੀ ਹੈ ਨਹੀਂ, ਪਲਾਸਟਿਕ ਦੀ ਪਾਈ ਹੋਈ ਆ, ਲੱਤ ਵੀ ਹੈ ਨਹੀਂ।
ਬਹੁਤ ਲੋਕ, ਦੁਨੀਆ ਪਾਪੀ ਹੋ ਚੁੱਕੀ ਹੈ ਯਾਰ।
ਤੜਕੇ ਅਸੀਂ ਵੀਰੇ ਇਹਦੇ ਨਾਲ ਬਹਿ ਕੇ ਆਈ ਜਾਂਦੇ ਸੀਗੇ, ਠੀਕ ਆ। ਉਹ ਸਾਹਮਣੇ ਯੂਨੀਅਨ
ਇਨਸਾਨੀਅਤ ਤਾਂ ਬਾਈ ਕਿਸੇ ਦੇ ਵਿੱਚ ਹੈ ਹੀ ਨਹੀਂ ਅੱਜ ਕੱਲ੍ਹ।
ਤੇ ਨਾ ਇਹਨਾਂ ਨੇ ਇਹਨੂੰ ਰੋਕ ਲਿਆ, ਤੇ ਇਹਨੂੰ ਕੁੱਟਿਆ ਵਿਚਾਰੇ ਨੂੰ, ਪੂਰਾ ਕੁੱਟਿਆ, ਮੇਰੇ ਸਾਹਮਣੇ ਥੱਪੜੇ ਮਾਰੇ ਆ। ਆਹ ਸ਼ੀਸ਼ਾ ਵੀ ਭੰਨ
ਜਿੰਨੇ ਵੀ ਬਠਿੰਡੇ ਵਾਲੇ ਵੀਰ ਆ, ਉਹ ਇਸ ਵੀਰ ਦੀ ਹੈਲਪ ਜ਼ਰੂਰ ਕਰਿਓ ਯਾਰ।
ਵੀਰੇ ਘਰੇ ਕੌਣ? ਮੰਮੀ ਆ ਇਕੱਲੀ, ਛੋਟੀ ਭੈਣ ਆ, ਤੇ ਪਾਲਦਾ ਇਕੱਲਾ ਤੂੰ ਆ। ਤੇ ਇਹਦਾ ਕਿਰਾਇਆ ਕਿੰਨਾ ਦਿੰਦਾ ਵੀਰੇ ਦਿਨ ਦਾ? 350 ਕਿਰਾਇਆ। ਤੇ ਤੈਨੂੰ ਇੱਕ ਵੀ ਸਵਾਰੀ ਚੱਕਣ ਦਿੰਦੇ ਆ ਦਿਨ 'ਚ? ਨਹੀਂ ਚੱਕਣ ਦਿੰਦੇ ਨਾ। ਹੁਣ ਇਹਨੂੰ ਕਹਿੰਦੇ ਵੀ ਤੂੰ ਮੁੜ ਕੇ ਆ ਤੇ ਅਸੀਂ ਕਹਿੰਦੇ ਤੈਨੂੰ ਦੱਸਦੇ ਆ ਵੀ ਸਾਰਾ ਕੁਝ, ਤੇਰੇ ਆਟੋ ਨੂੰ ਅੱਗ ਲਾਉਣੇ ਆ ਕਹਿੰਦੇ ਇਹਨੂੰ ਕਹਿੰਦੇ। ਤੇ ਹੁਣ ਮੈਂ ਉੱਥੇ ਜਾ ਕੇ ਦੇਖਦੇ ਵੀ ਇਹਦੇ ਨਾਲ ਕੀ ਕਰਦੇ, ਮੈਨੂੰ ਪਹਿਲਾਂ ਮੂਹਰੇ ਭੇਜ ਦੇ, ਉੱਥੇ ਦੇਖਦੇ ਆ। ਇੱਥੇ ਆਟੋ ਯੂਨੀਅਨ ਆ ਬਾਈ, ਹੁਣ ਇਸ ਟਾਈਮ ਤਾਂ ਸਾਰੇ ਭੱਜ ਗਏ, ਇਹ ਮਿੰਟਾਂ 10 15 ਚ ਆਉਣਗੇ, ਗੇੜਾ ਲੈ ਕੇ ਗਏ ਵੇ ਆ, ਸਾਰਿਆਂ ਨਾਲ ਗੱਲ ਕਰਦੇ ਆ ਇਹਨਾਂ ਨਾਲ। ਵੀਰੇ ਐਂ ਦੱਸ, ਆਹ ਬੰਦੇ ਦੇ ਯਾਰ ਛਿੱਤਰ ਮਾਰਨੇ ਬਣਦੇ ਆ? ਆਹ ਇਹ ਆਟੋ ਯੂਨੀਅਨ ਨਾਲ ਜਿਹੜੇ ਬੰਦੇ ਨੇ ਮਾਰੇ ਛਿੱਤਰ, ਉਹਨਾਂ ਨੂੰ ਆ ਜਾਣ ਦੇ, ਉਹਨਾਂ ਨਾਲ ਆਪਾਂ ਪੂਰੀ ਗੱਲ ਕਰਾਂਗੇ, ਠੀਕ ਆ? ਆਹ ਦੇਖ ਲੈ ਯਾਰ, ਵਿਚਾਰੇ ਦਾ ਮੈਨੂੰ ਬਾਅਦ ਚ ਪਤਾ ਲੱਗਾ, ਮੈਂ ਘਰੇ ਜਾ ਕੇ ਰੋਇਆ ਯਾਰ। ਮੇਰੀ ਗੱਲ ਸੁਣੋ ਅੰਕਲ, ਇਹੋ ਜਿਹੇ ਬੰਦੇ ਦਾ ਹੱਕ ਬਣਦਾ?
ਦੇਖ ਲਈ ਨਾ ਬਾਈ ਤੁਸੀਂ ਸਾਰੀ ਵੀਡੀਓ। ਤੁਸੀਂ ਐਂ ਦੱਸੋ ਬਾਈ, ਇਦਾਂ ਦੇ ਲੋਕ ਇਦਾਂ ਦੇ ਲੋਕਾਂ ਨਾਲ ਧੱਕਾ ਕਿਉਂ ਕਰਦੇ ਨੇ? ਦੇਖੋ ਯਾਰ, ਲੱਤ ਵੀ ਹੈ ਨਹੀਂ, ਬਾਂਹ ਵੀ ਹੈ ਨਹੀਂ ਗੀ, ਬੰਦਾ ਫੇਰ ਵੀ ਮਿਹਨਤ ਕਰਦਾ। ਜੇ ਉਹਨੇ ਚਾਰ ਸਵਾਰੀਆਂ ਚੱਕ ਲਈਆਂ ਤਾਂ ਕਿੱਡਾ ਕੁ ਧੱਕਾ ਹੋ ਗਿਆ ਯਾਰ। ਬਹੁਤ ਬਾਈ ਮਾੜੀ ਗੱਲ ਆ। ਜਿੰਨੇ ਵੀ ਬਠਿੰਡੇ ਵਾਲੇ ਵੀਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਸ ਭਰਾ ਦੀ ਮਦਦ ਜ਼ਰੂਰ ਕੀਤੀ ਜਾਵੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।